ਰਾਣੀ ਦੀਦੀ ਕਿੱਥੇ ਆ? ਰਾਣੀ ਦੀਦੀ, ਤੀ ਇੱਥੇ ਬੈਠੇ ਜੇ?
ਆਹ ਕਿਹਦਾ ਵੇਖਣੇ?
ਦੀਦੀ ਦੀਦੀ ਕਿੱਥੇ ਆ?
ਦੀਦੀ ਮੈਂ ਗਈ ਆ ਨਹਿਰ ਨੂਰ ਵੱਲ ਗਈ ਆ ਦੀ।
ਅੱਛਾ ਅੱਛਾ।
ਤੇ ਤੂੰ ਭਾਬੀ ਸਾਹਮਣੇ ਆ ਗਈ ਆ ਕਿੱਧਰ ਦੇ?
ਕਿੱਥੋਂ ਭਾਬੀ ਦੇ ਸਾਹਮਣੇ ਆਈ ਆ?
ਹੂੰ।
ਉਹਨਾਂ ਨੂੰ ਮੈਂ ਬੁਟੀਕ ਭੇਜਤਾ ਵਾ ਆਪਣੇ ਸੂਟ ਲੈਣ।
ਠੀਕ ਆ।
ਹਾਂ, ਤਾਈ ਤੇ ਮੈਂ ਨਾਲ ਸੂਟ ਨਹੀਂ ਲੈ ਕੇ ਆਈ।
ਚਲ ਗਏ ਮੰਮੀ ਡੈਡੀ ਬਾਹਰ? ਮੈਂ ਚਲ ਗਿਆ ਮੰਮੀ ਡੈਡੀ ਬਾਹਰ।
ਮੰਮੀ ਡੈਡੀ ਤੇ ਕਦੋਂ ਦੇ ਗਏ ਆ।
ਹੂੰ।
ਹੂੰ।
ਤੇ ਤੂੰ ਕਾ ਦੱਸਿਆ ਫੋਨ ਕਰਕੇ?
ਦੱਸਣਾ ਕੀ ਆ, ਉਹ ਤਾਂ ਮੁੰਡਾ ਲੱਭਦੇ ਫਿਰਦੇ ਆ।
ਹੂੰ। ਮੁੰਡਾ ਲੱਭਦੇ ਫਿਰਦੇ ਤੇ ਤੂੰ ਗੱਲ ਕੀਤੀ ਨੀ ਗੱਲ?
ਤੇ ਹੋਰ ਗੱਲ ਤੇ ਮੈਂ ਤਾਂ ਹੀ ਕਰਾਂ ਨਾ, ਇਧਰੋਂ ਤੁਹਾਡੀ ਹੁਣ ਮੰਮੀ ਦਾ ਵੀ ਨਾ ਹਜੇ ਫੇਰ ਹੀ ਆ।
ਬਸ ਅਗਲੇ ਤੇ ਹੋ ਜਾਣਾ ਵਾਂਗੇ।
ਪਿੰਦਰ ਦੀ ਦਾ ਵੀ ਇਰਾਦਾ ਬਣ ਡਿਆ ਓਦਾਂ ਤੇ।
ਹੂੰ।
ਤੇ ਮੈਂ ਕਿਹਾ ਜੇ ਆਪਣਾ ਡੰਡਾ ਕਾਹਤੋਂ ਵਰਤਣਾ, ਜੇ ਸੱਪ ਓਦਾਂ ਹੀ ਮਰਨ ਡਿਆ ਵਾ ਤੇ।
ਕੋਈ ਗੱਲ ਨੀ, ਕੋਈ ਪਤਾ ਲੱਗ ਹੀ ਫੇਰ ਕੀ ਆ, ਅਸੀਂ ਵਿਆਹ ਹੀ ਕਰਾਉਣਾ।
ਪਰ ਫਿਰ ਵੀ
ਹੂੰ।
ਏਦਾਂ ਹੀ ਠੀਕ ਵਾ।
ਚੱਲ ਕੋਈ ਨੀ ਆ, ਮੰਮੀ ਦਾ ਵੀ ਨਾ ਹੋਣ ਤੋਂ ਬਾਅਦ ਫਿਰ ਛੇਤੀ ਗੱਲ ਕਰ ਲਾਂਗੇ ਤੇ ਫਿਰ ਹੋ ਜਾਣਾ ਵਿਆਹ।
ਆਹੋ।
ਹੂੰ।
ਮੰਮੀ ਨੀ ਓਦਾਂ ਹੀਗਾ ਇਰਾਦਾ ਵੀ ਉਧਰ ਕਰਾਉਂਦੇ ਆ।
ਹਾਂ।
ਮੈਂ ਫਿਰ ਮੰਮੀ ਨੂੰ ਮੈਂ ਕਿਹਾ ਮੰਮੀ ਫਿਰ ਤੇ ਆਪਣਾ ਇੱਥੋਂ ਪਿਛੋਕੜ ਹੀ ਮੁੱਕ ਜਾਣਾ ਵਾ। ਤੇ ਫਿਰ ਉਹ ਡੈਡੀ ਨੂੰ ਨੀ ਨਾ ਉੱਥੇ ਪਸੰਦ ਆਉਣ ਡਿਆ ਏਡਾ ਰਹਿਣ ਸਹਿਣ।
ਨਾਲੇ ਨਾਲੇ ਬੰਦਾ ਜ਼ਿਆਦਾ ਲੱਭਦਾ ਹੁੰਦਾ ਉਹ ਆਪਣੇ ਵਾਧੂ, ਬਾਬੇ ਦੀ ਕਿਰਪਾ।
ਹਾਂ ਨਹੀਂ ਉਹ ਤੇ ਹੈਗਾ ਵਾ, ਨਾਲੇ ਪਿੰਦਰ ਦੀ ਨੇ ਸਿਫਤਾਂ ਕਰ ਦੇਣੀਆਂ ਵਾ।
ਨਾਲੇ ਉਹਨਾਂ ਵੇਖਿਆ ਹੀ ਆ।
ਤੇ ਨਾਲੇ ਪਿੰਦਰ ਦੀ ਦਾ ਆਪ ਜੂਆ ਇਰਾਦਾ।
ਆਹੋ, ਉਹ ਤੇ ਮਾੜਾ ਮੋਟਾ ਹਾਸਾ ਮਜ਼ਾਕ ਚ ਚੱਲਦਾ ਰਹਿੰਦਾ ਵਾ, ਲੜਦੇ ਲੁੜਦੇ ਰਹਿੰਦੇ ਆ, ਉਦੋਂ ਪਤਾ ਹੀ ਆ ਕਿ ਚੰਗਾ ਵਾ।
ਹੂੰ। ਮੈਂ ਕਿਹਾ ਰਾਣੀ ਦੀਦੀ ਆ ਹੀ ਨਾ ਜਾਵੇ।
ਕੀ ਡਰੀ ਜਾਂਦੀ ਆ? ਲੈ, ਹੱਦ ਹੋ ਗਈ ਤੇਰੇ ਵਾਲੀ, ਇੱਥੇ ਹੋਣਾ ਮੁੜ ਕੇ ਵੀ ਤੂੰ।
ਲੈ ਆਉਣ ਨੂੰ ਤੇ ਮੈਂ ਆਈ ਆ।
ਹਾਂ ਤੇ ਫਿਰ
ਉਹ ਗੱਲ ਵੱਖਰੀ ਹੈ ਜਦੋਂ ਵਿਆਹ ਕੇ ਆਉਣਾ ਵਾ, ਸਗਨਾਂ ਨਾਲ ਆਉਣਾ ਵਾ, ਫਿਰ ਤੇ ਪੂਰਾ ਹੱਕ ਵੀ ਹੋਣਾ ਵਾ। ਏਦਾਂ ਫਿਰ ਥੋੜਾ ਜਿਹਾ ਔਖਾ ਹੁੰਦਾ ਨਾ।
ਤੇ ਬੰਦਾ ਗੱਲਬਾਤ ਕਰ ਹੀ ਲੈਂਦਾ ਵਾ, ਫਿਰ ਕੀ ਆ।
ਲਿਆਓ ਹਾਂ, ਕੱਲੇ ਕੱਲੇ ਖਾਈ ਜਾਣ ਦੇ ਜੇ।
ਹੁਣ ਤੋਂ ਤੇ ਉੱਥੋਂ ਖਾ ਲੈਣੇ ਅਮਰੂਦ, ਬਥੇਰੇ ਲੱਗੇ ਆ।
ਅਜੇ ਮੈਂ ਬਾਹਰ ਬੋਲ ਨਹੀਂ ਨਿਕਲੀ ਨਾ।
ਹੂੰ।
ਹੂੰ।
ਕੀ ਪਲਾਨ ਹੈ ਫਿਰ? ਚੁੰਨੀ ਚੜਾਵਾ ਕਰ ਲਾਂਗੇ ਨਾ।
ਅਜੇ ਮੰਮੀ ਉਹਨਾਂ ਨੂੰ ਤਾਂ ਟਾਈਮ ਲੱਗਣਾ ਉੱਥੇ।
ਇਹ ਨਾ ਕਹਿਣਾ ਕਿ ਅਸੀਂ ਆਉਣਾ ਤੇ ਫੇਰ ਵਿਆਹ ਕਰਨਾ, ਤੇ ਮੇਰਾ ਉਹ ਰੋਟੀ ਦਾ ਔਖਾ ਹੋਣਾ ਇੱਥੇ, ਜੇ ਤੂੰ ਆ ਇੱਥੇ ਆ ਜਾਏਂਗੀ ਤੇ ਭੈਣ ਨੂੰ ਘਲਾਉਣੇ ਬਣਾਂਗੇ ਉੱਥੇ।
ਜਾਂ ਤਾਂ ਹੂੰ। ਆਹੋ ਇਹ ਤੇ ਹੈਗਾ ਵਾ।
ਹੂੰ।
ਉਹ ਵੀ ਵਿਚਾਰੀ ਮੇਰੇ ਕੋਲ ਰਹਿਣ ਡਈ ਨਾ ਇੱਥੇ।
ਵੇਲਾ ਕਿੰਨਾ ਔਖਾ ਜਿਹਾ ਹੋ ਜਾਂਦਾ ਨਾ ਮਾਂ ਤੋਂ ਬਿਨਾਂ।
ਤੇ ਹੋਰ ਉਹ ਵੀ ਸੱਸ ਦੀਆਂ ਗੱਲਾਂ ਸੁਣਨੀਆਂ ਪੈਣ ਡੀਆਂ ਉਹਨੂੰ।
ਹੂੰ।
ਤੇ ਭਾਜੀ ਵੀ ਔਖਾ ਹੋਣ ਡਿਆ ਵਾ।
ਆਹੋ, ਫਿਰ ਅਗਲਿਆਂ ਦੇ ਘਰ ਦਾ ਵੀ ਨੀ ਨਾ ਸਰਦਾ ਹੈਗਾ।
ਹੂੰ। ਤੇ ਬਸ ਸਾਰੇ ਰਿਸ਼ਤੇਦਾਰ ਵੀ ਕਹਿਣ ਡਏ ਆ ਕਿ ਬਸ ਵੀ ਨਾ ਕਰਾ ਲਓ, ਪਹਿਲਾਂ ਹੀ ਕਰਾ ਲਓ, ਸਾਲ ਤੋਂ ਪਹਿਲਾਂ ਹੀ, ਤੇ ਮੁੜ ਕੇ ਕਰਾ ਲਓ ਵਿਆਹ।
ਆਹੋ, ਜਦੋਂ ਔਖਾ ਹੋਵੇ ਤੇ ਫਿਰ ਹਨਾ ਫਿਰ ਥੋੜਾ ਉਡੀਕਦੇ ਰਹਿਣਾ ਹੁੰਦਾ ਵਾ।
ਹੂੰ।
ਹੁਣ ਜਿਹੜਾ ਬੰਦਾ ਚਲ ਗਿਆ ਉਹਦਾ ਤੇ ਜਿਹੜਾ ਘਾਟਾ ਪੈ ਗਿਆ ਉਹ ਤੇ ਪੂਰਾ ਹੋਣਾ ਹੀ ਨਹੀਂ ਆ।
ਉਹ ਕਿੱਥੋਂ ਪੂਰਾ ਹੋਣਾ।
ਹੂੰ।
ਪਰ ਜੋ ਰੀਝਾਂ
ਤੈਨੂੰ ਪਤਾ ਮੇਰੀ ਇੱਕ ਸਹੇਲੀ ਤੇ ਉਹਦਾ ਜਿੱਦਣ ਤੇਲ ਸੀਗਾ ਨਾ ਉਦਣ ਉਹਦੇ ਪਾਪਾ ਦੀ ਡੈਥ ਹੋ ਗਈ। ਤੇ ਸਾਰਾ ਕੁਛ ਹੀ ਏਦਾਂ ਹੀ ਕਰਨਾ ਪਿਆ, ਕਿੰਨੇ ਹਨਾ ਚਾਅ ਮਲਹਾਰ ਸਾਰੇ ਵਿੱਚੇ ਹੀ ਰਹਿ ਗਏ।
ਬੜੀ ਮਾੜੀ। ਉਹ ਵਿਚਾਰੀ ਨੂੰ ਸਾਰੀ ਉਮਰ ਹੀ ਯਾਦ ਰਹਿਣਾ ਕਿ ਮੇਰਾ ਜਦੋਂ ਵਿਆਹ ਹੋਇਆ ਹੈ।
ਹਾਂ।
ਇਹੋ ਖੁਸ਼ੀ ਦਾ ਕੰਮ ਦਿ- ਦਿਨ ਹੁੰਦਾ।
ਬੜੇ ਬੜੇ ਦੁੱਖਾਂ ਨਾਲ ਹਨਾ ਅਸੀਂ ਉੱਥੇ ਹੀ ਸੀਗੇ ਜਦੋਂ ਅੰਕਲ ਨੂੰ ਬੈਠੇ ਬੈਠੇ ਏਦਾਂ ਹੀ ਅਚਾਨਕ ਜੇ ਹਾਰਟ ਅਟੈਕ ਆ ਗਿਆ।
ਸੰਦੀਪ ਵੇਖ ਲਾ, ਦਿਲ ਮਿਲਿਆਂ ਦੀ ਨਾ ਗੱਲ ਹੁੰਦੀ ਆ। ਹੁਣ ਮਨਪ੍ਰੀਤ ਹੈ ਨਾ, ਕੱਲੀ ਬੈਠੀ ਆ ਉੱਥੇ, ਤੇ ਮੇਰਾ ਦਿਲ ਨੀ ਕੀਤਾ ਉਹਦੇ ਲਾਗੇ ਬਹਿ ਕੇ ਗੱਲਾਂ ਕਰਨ ਨੂੰ।
ਹੂੰ।
ਮੈਂ ਕਿਹਾ ਚੱਲ ਜਾਂਦੀ ਆ ਸੰਦੀਪ ਨਾਲ ਤੇ ਘੁੰਮ ਕੇ ਆਨੇ ਆ ਥੋੜਾ ਜਿਹਾ, ਰੋਟੀ ਪਾਣੀ ਕੀਤਾ ਸੀ ਤੇ ਹੁਣ ਵਿਹਲੀ ਸੀ, ਤੇ ਮੈਂ ਕਿਹਾ ਚੱਲ ਚੱਲ ਜਾਂਦੀ ਆ ਤੇ ਦਸ ਮਿੰਟ ਫਿਰ ਤੁਰ ਕੇ ਆਨੇ ਆ, ਥੋੜਾ ਸੈਰ ਹੋ ਜਾਏਗੀ।
ਤੇ ਪਿੰਦਰ ਦੀਦੀ ਗਏ ਕਿਤੇ?
ਆਹੋ, ਉਹ ਗਈ ਆ ਬੁਟੀਕ ਤੇ।
ਅੱਛਾ ਅੱਛਾ, ਤੇ ਓਦਾਂ ਮੈਨੂੰ ਤੇ ਦੀਦੀ ਮਨਪ੍ਰੀਤ ਦਾ ਸੁਭਾਅ ਚੰਗਾ ਹੀ ਲੱਗਦਾ।
ਹੂੰ। ਸੁਭਾਅ ਤੇ ਭਾਵੇਂ ਚਲੋ ਚੰਗਾ ਹੀ ਆ, ਗੱਲਾਂ ਬਾਤਾਂ ਵੀ ਚੰਗੀਆਂ ਕਰਦੀ ਆ, ਪਰ ਪਤਾ ਕੀ, ਮੇਰਾ ਨੀ ਦਿਲ ਮਿਲਦਾ ਉਹਦੇ ਨਾਲ।
ਹੂੰ।
ਮੈਨੂੰ ਨੀ ਵਧੀਆ ਲੱਗਦਾ ਉਹਦਾ, ਜਿੱਦਾਂ ਗੱਲਾਂ ਬਾਤਾਂ ਚਲੋ ਕਰਦੀ ਆ, ਠੀਕ ਹੀ ਕਰਦੀ ਆ, ਪਰ ਮੈਨੂੰ ਨੀ ਵਧੀਆ ਲੱਗਦਾ ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ। ਮੈਨੂੰ ਤੇ ਤੇਰਾ ਸੁਭਾਅ ਵਧੀਆ ਲੱਗਦਾ ਆ।
ਚੱਲ ਤੁਸੀਂ ਨਾ ਹੁਣ ਰਾਣੀ ਦੀਦੀ ਨੂੰ ਮਨਾਇਓ ਤੇ ਮੈਂ ਉੱਧਰ ਮੰਮੀ ਡੈਡੀ ਨੂੰ ਪੁੱਛਦੀ ਆ ਵੀ ਕੀ ਕਰਨਾ ਵਾ ਤੇ ਕਿੱਦਾਂ ਕਰਨਾ ਵਾ।
ਤੇ ਰਾਣੀ ਦੀਦੀ ਮੰਨੀ, ਉਹਨੇ ਕਹਿਣਾ ਉਹਨੇ ਮੇਰੀ ਖੁਸ਼ੀ ਵਿੱਚ ਖੁਸ਼ੀ ਆ।
ਠੀਕ ਆ। ਆਹੋ, ਫਿਰ ਵੀ ਤੁਸੀਂ ਗੱਲ ਕਰ ਲਿਓ ਨਾ ਪਿਵਰੀ ਨਾ ਕਰਵਾਉਣ ਦੀ, ਤੇ ਮੈਂ ਫੇਰ ਹੀ ਗੱਲ ਕਰਨੀ ਆ ਨਾ।
ਵੀ ਉਹ ਡੇਟ ਫਿਕਸ ਹੋ ਗਈ ਮੇਰੇ ਨਾਲ। ਤੋ ਮਾਮੇ ਨਾਲ ਸਲਾਹ ਕਰਨ ਡਈ।
ਚੱਲ ਫਿਰ ਕਰ ਲਿਓ ਤੁਸੀਂ। ਹਾਂਜੀ।
ਹੂੰ।
ਚਲੋ ਠੀਕ ਆ, ਮੈਂ ਫਿਰ ਅਮਰੂਦ ਖਾਨੀ ਆ ਜਾ ਕੇ ਤੇ।
ਮੈਂ ਮਾਰਾਂ ਦੀਦੀ ਨੂੰ ਆਵਾਜ਼ ਤੇ ਲਾ ਕੇ ਬਹਿ ਜਾ ਦਸ ਮਿੰਟ ਉਹਨੇ।
ਫਿਰ ਮਾਰ ਲਓ ਤੁਸੀਂ।
ਤੇ ਮੈਂ ਮਾਰਦਾ ਵਾਂ।
ਹਾਂ।
ਤੂੰ ਇੱਥੇ ਬਹੇਗੀ?
ਨਹੀਂ ਨਹੀਂ, ਮੈਂ ਫਿਰ ਜਾਵਾਂ ਆਪਣੇ ਘਰ।
ਚੱਲ ਬਹਿ ਜਾ, ਪਾਰਕ 'ਚ ਬਹਿ ਜਾ।
ਹੈਂ?
ਪਾਰਕ ਵਿੱਚ ਬਹਿ ਜਾ।
ਮੈਂ ਪਹਿਲਾਂ ਜਾਵਾਂ ਅੰਦਰ ਤੇ ਉੱਥੋਂ ਮੈਂ ਫੋਨ ਫੜ ਕੇ ਲਿਆਉਣੀ ਆ।
ਚੱਲ ਠੀਕ ਹੈ।
ਹਾਂ, ਠੀਕ ਹੈ ਜੀ।
ਜੀ।
ਅੱਛਾ।
ਓਦਾਂ ਚੱਲ ਤੁਸੀਂ ਕਿਹੜਾ ਪੁੱਛਣ ਲੱਗੇ ਆ, ਤੇ ਉਹਨਾਂ ਨੂੰ ਕਿਤੇ ਪਿੰਦਰ ਦੀਦੀ ਆਂਦੀ ਸੀ ਕਿ ਮੈਂ ਮਨਪ੍ਰੀਤ ਦਾ ਰਿਸ਼ਤਾ ਕਰਾਉਣਾ ਮੰਨੇ ਵੱਲ।
ਹੂੰ। ਮੰਨੇ ਵੱਲ?
ਆਹੋ, ਮੰਨੇ ਵੱਲ ਕਹਿੰਦੀ ਮੈਨੂੰ, ਮੈਂ ਉਹਦੇ ਵੱਲ ਕਰਾਉਣਾ ਵਾ, ਚੱਲ ਅਸੀਂ ਦੋਵੇਂ ਭੈਣਾਂ ਇੱਕੋ ਘਰ ਚ ਆ ਜਾਂਗੀਆਂ।
ਤੇ ਮੈਂ ਤੇ ਕਦੇ ਵੀ ਨੀ ਉਹਦਾ ਰਿਸ਼ਤਾ ਹੋਣ ਦੇਣਾ ਆਪਣੇ ਭਰਾ ਵੱਲ, ਮੰਨੇ ਵੱਲ।
ਮੈਂ ਨੀ।
ਚੱਲ ਹੁਣ ਤੁਸੀਂ ਪੁੱਛਣਾ ਤੇ ਹੈ ਨਹੀਂ ਆ।
ਹੂੰ।
ਉਹ ਇਹ ਵੀ ਗੱਲ ਆਂਦੀ ਵੀ ਚੱਲ ਜੇ ਸਾਡਾ ਰਿਸ਼ਤਾ ਹੋ ਜਾਏਗਾ ਤਾਂ ਰਾਣੀ ਨੂੰ ਅਸੀਂ ਫਿਰ ਪੜ੍ਹਨੇ ਪਾਵਾਂਗੇ।
ਮੇਰੀ ਗੱਲ ਸੁਣ, ਮੈਂ ਕਦੀ ਵੀ ਨਹੀਂ ਇਹ ਗੱਲ ਹੋਣ ਦੇਣੀ। ਮੈਂ ਨਹੀਂ ਕਦੇ ਵੀ ਇਹਦਾ ਰਿਸ਼ਤਾ ਹੋਣ ਦੇਣਾ। ਮੇਰੀ ਗੱਲ ਸੁਣ, ਹੁਣ ਤੂੰ ਜੇ ਗੱਲ ਕੀਤੀ ਆ ਨਾ, ਮੈਂ ਵੀ ਆਪਣੇ ਦਿਲ ਦੀ ਤੈਨੂੰ ਦੱਸਾਂ। ਮੇਰੇ ਦਿਲ 'ਚ ਪਤਾ ਕੀ ਗੱਲ ਆ? ਮੈਨੂੰ ਤੂੰ ਬੜੀ ਚੰਗੀ ਲੱਗਦੀ ਆ, ਦਿਲ ਮਿਲਿਆਂ ਦੀ ਗੱਲ ਆ। ਤੂੰ ਵੇਖਾਂ ਮੇਰੇ ਕੋਲ ਆਨੀ ਆ, ਅਸੀਂ ਦਿਲ ਦੀਆਂ ਗੱਲਾਂ ਕਰਦੇ ਆ ਹਨਾ ਦੋਵੇਂ ਜਣੀਆਂ।
ਹੂੰ।
ਤੇ ਮੇਰਾ ਇਹ ਇਰਾਦਾ ਆ ਕਿ ਮੰਮੀ ਦਾ ਵਰੀਨਾ ਕਰਕੇ ਨਾ ਤੇ ਮੈਂ ਚੱਲ ਤੇਰੇ ਡੈਡੀ ਨੂੰ ਜਾ ਕੇ ਪੁੱਛ ਲਵਾਂਗੇ ਕਿ ਤੇਰੇ ਰਿਸ਼ਤੇ ਵੱਲੋਂ ਕਿ ਮੰਨੇ ਨਾਲ ਤੇਰਾ ਰਿਸ਼ਤਾ ਕਰਦਾ। ਤੇ ਤੂੰ ਦੱਸ ਆਪਣੇ ਦਿਲ ਦੀ ਗੱਲ ਵੀ ਜੇ ਮੈਂ ਪੁੱਛਾਂ ਤੇ ਤੇਰੇ ਵੱਲੋਂ ਹਾਂ ਆ ਕਿ ਨਾ ਆ, ਤੂੰ ਮੈਨੂੰ ਪਹਿਲਾਂ ਦੱਸ ਦੇਵੇਂ ਤੇ ਫੇਰ ਮੇਰਾ ਫਾਇਦਾ ਪੁੱਛਣ ਦਾ, ਵੀ ਜੇ ਤੂੰ ਹਾਂ ਕਰੇ ਤੇ ਫੇਰ ਹੀ ਆ ਨਾ ਮੈਂ ਪੁੱਛਾਂ।
ਦੀਦੀ, ਪਹਿਲੀ ਗੱਲ ਤੇ ਮੈਂ ਕਦੇ ਵਿਆਹ ਬਾਰੇ ਤੇ ਸੋਚਿਆ ਨਹੀਂ ਹੈਗਾ।
ਹੂੰ। ਹੂੰ।
ਤੇ ਬਾਕੀ ਦੂਜੀ ਗੱਲ ਕਿ ਜੇ ਜੋ ਕਰਨਾ ਹੈ ਨਾ ਡੈਡੀ ਨੇ ਕਰਨਾ ਹੈ, ਮੰਮੀ ਤੇ ਸਾਡੀ ਅੱਗੇ ਨਹੀਂ ਹੈਗੇ।
ਹਾਂ, ਉਹ ਤੇ ਚਲੋ ਮੈਨੂੰ ਪਤਾ ਆ ਡੈਡੀ ਨੇ ਕਰਨਾ, ਤੇ ਜੇ ਚੱਲ ਤੇਰੀ ਹਾਂ ਹੋਏਗੀ ਤੇ ਡੈਡੀ ਨੇ ਤੈਨੂੰ ਵੀ ਪੁੱਛਣਾ ਹੀ ਆ ਨਾ ਵੀ ਤੇਰੀ ਕੀ ਹਾਂ ਆ ਕਿ ਨਾ ਆ।
ਪਰ ਦੀਦੀ, ਮੈਂ ਕਦੀ ਅਜੇ ਸੋਚਿਆ ਨਹੀਂ ਹੈਗਾ ਇਹ ਵਿਆਹ ਬਾਰੇ।
ਤੇ ਪਰ ਜੇ ਮੈਂ ਗੱਲ ਕਰਾਂਗੀ ਤੇ ਜੇ ਤੈਨੂੰ ਪੁੱਛਣਗੇ ਤੇ ਤੂੰ ਹਾਂ ਕਰੀਂ ਫਿਰ। ਮੈਂ ਮਨਪ੍ਰੀਤ ਦਾ ਮੈਂ ਮਨਪ੍ਰੀਤ ਦਾ ਨਹੀਂ ਕਰਨ ਦੇਣਾ।
ਉਹ ਤੇ ਜੋ ਘਰਦਿਆਂ ਨੇ ਕਰਨਾ ਉਹੀ ਆ ਫਿਰ।
ਤੇ ਮੰਨਾ ਵੀ ਤੈਨੂੰ ਪਤਾ ਹੀ ਆ ਵੀ ਮੈਨੂੰ ਪੁੱਛ ਕੇ ਹਰ ਕੰਮ ਕਰਦਾ ਆ, ਤੇ ਪਰ ਮੈਂ ਮਨਪ੍ਰੀਤ ਦਾ ਨਹੀਂ ਹੋਣ ਦੇਣਾ। ਇਹਨਾਂ ਨੇ ਤੇ ਦੋਨਾਂ ਨੇ ਫਿਰ ਮੇਰੀ ਚੱਲਣ ਨਹੀਂ ਦੇਣੀ, ਮੰਨੇ ਨੂੰ ਤੇ ਆਪਣੇ ਮਗਰ ਲਾ ਲੈਣਾ। ਤੇ ਮੰਨਾ ਹੁਣ ਦੇਖ ਮੇਰੇ ਤੋਂ ਬਿਨਾਂ ਪੁੱਛੇ ਤੋਂ ਉੱਥੇ ਨਹੀਂ ਜਾਂਦਾ। ਤੇ ਇਹਨਾਂ ਨੇ ਤੇ ਫਿਰ ਮੈਨੂੰ ਆਖਣਾ ਵੀ ਤੂੰ ਹੁੰਦੀ ਕੌਣ ਆ, ਇਹ ਘਰ ਵਿੱਚ ਰਹਿਣਾ ਨਹੀਂ ਤੂੰ, ਤੇਰੀ ਚੱਲਣ ਨਹੀਂ ਦੇਣੀ, ਤੈਨੂੰ ਇੱਥੇ ਆਉਣ ਨਹੀਂ ਦੇਣਾ। ਤੇ ਅਸੀਂ ਹੈ ਕੀ ਆ, ਦੋਵੇਂ ਭੈਣ ਭਰਾ ਹੀ ਆ ਹੁਣ। ਉਹ ਮੇਰੀ ਸੁਣਦਾ, ਮੈਂ ਉਹਦੀ ਸੁਣਦੀ ਆ। ਦੁੱਖ ਸੁੱਖ ਸਾਡਾ ਦੋਵਾਂ ਭੈਣ ਭਰਾਵਾਂ ਦਾ, ਅਸੀਂ ਇੱਕ ਦੂਜੇ ਦਾ ਸੁਣੀਦਾ ਆ।
ਚੱਲ ਮੈਂ ਤੁਹਾਡੇ ਨਾਲ ਹੁਣ ਓਦਾਂ ਗੱਲ ਕਰ ਲਈ ਆ, ਤੁਸੀਂ ਹੁਣ ਕਿਤੇ ਪੁੱਛਿਓ ਨਾ ਜਾ ਕੇ, ਮੇਰੇ ਨਾਲ ਦੀਦੀ ਨੇ ਗੱਲ ਕੀਤੀ ਸੀ ਘਰ ਆਣ ਕੇ।
ਹੂੰ। ਨਹੀਂ ਚੱਲ ਮੈਂ ਹਜੇ ਤੇ ਨਹੀਂ ਪੁੱਛਦੀ, ਗੱਲ ਕੋਈ ਨਹੀਂ ਕਰਦੀ।
ਵੀ ਹੁਣ ਉਹਦੀ ਕੋਸ਼ਿਸ਼ ਓਦਾਂ ਪੂਰੀ ਆ ਮਨਪ੍ਰੀਤ ਦਾ ਰਿਸ਼ਤਾ ਕਰਾਉਣ ਦੀ ਮੰਨੇ ਵੱਲ।
ਹੂੰ, ਨਹੀਂ ਇਹ ਗੱਲ ਨਹੀਂ ਮੈਂ ਬਣਨ ਦੇਣੀ, ਇਹ ਨਹੀਂ ਗੱਲ ਹੋਣ ਦੇਣੀ ਮੈਂ। ਹੂੰ।
ਚੱਲ ਆ ਵੀ ਤੁਸੀਂ ਚੰਗਾ ਕੀਤਾ ਜਿਹੜਾ ਆ ਗਏ ਤੇ ਮੈਂ ਇਕੱਲੀ ਖਲੋਤੀ ਆ, ਮੈਂ ਵੇਖਣ ਦੀ, ਮੈਂ ਕਿਹਾ ਚੱਲ ਰਾਹ ਵੱਲ ਨੂੰ ਜਾਂਦੀ ਆ।
ਹੂੰ ਹੂੰ।
ਦੀਦੀ ਵੀ ਨੀ ਘਰ ਹੈਗੇ, ਉਹ ਗਏ ਸੀ ਇੱਧਰ ਪਿੰਡ। ਸੂਟ ਕਹਿ ਵੀ ਸਟਿਚ ਕਰਾਉਣਾ ਹੈ।
ਅੱਛਾ। ਹੂੰ।
ਹੁਣ ਤੇ ਆਉਣ ਵਾਲੇ ਹੋਣੇ ਆ।
ਤਾਰ ਦੇ ਮੈਨੂੰ ਇੱਥੇ ਹੀ। ਹਾਂ ਵੇ, ਇਹਨਾਂ ਨੇ ਕਿੱਡੀ ਅੱਤ ਚੁੱਕੀ, ਦੋਵੇਂ ਜਣੀਆਂ ਇਕੱਠੀਆਂ ਫੇਰ ਤੁਰੀਆਂ ਫਿਰਦੀਆਂ। ਤੇ ਮਾਤਾ ਨੂੰ ਵੇਖ ਜਾ ਕੇ, ਮਾਤਾ ਨੇ ਇੱਥੇ ਘਰੇ ਹੱਥ ਚੁੱਕੇ ਹੋਣੇ। ਮੈਂ ਵੇਖਾਂ, ਐਵੇਂ ਆ ਜਾਣਗੇ ਆਪੇ। ਜਾ ਛੇਤੀ ਜਾ।
ਇਹ ਤੁਰੀ ਫਿਰਨ ਡਈ।
ਇੱਧਰ ਨੂੰ ਆਏ ਮਾੜਾ ਜਿਹਾ ਰਾਹ ਵੱਲ ਨੂੰ ਹੀ।
ਸੈਰ ਕਰਨ ਆ ਗਏ ਸੀ ਅਸੀਂ। ਤੁਸੀਂ ਕਿੱਥੋਂ ਆਏ ਹੋ?
ਰੋਟੀ ਪਾਣੀ ਤੇ ਬਣਿਆ, ਅਸੀਂ ਕਿਹਾ ਚੱਲ ਹੋ ਆਉਂਦੇ ਇੱਥੋਂ ਤੱਕ।
ਤੇ ਤੈਨੂੰ ਨੀ ਪਤਾ ਮਾਤਾ ਕੱਲੀ ਘਰੇ ਆ?
ਤੇ ਮਾਤਾ ਪੰਜ ਦਸ ਭੱਜ ਚੱਲੀ ਆ, ਮਾਤਾ ਉੱਥੇ ਰਹਿਣੀ ਆ।
ਉਹ ਪਤਾ ਕਿੰਨਾ ਰੌਲਾ ਪਾਉਂਦੀ ਜਾਂਦੀ ਮੰਜੀ ਤੇ।
ਤੇ ਤਾਂ ਉਹਦੇ ਕਰਕੇ ਤੇ ਮੈਂ ਇੱਧਰ ਨੂੰ ਆ ਗਈ ਆ ਵੀ ਉਹ ਬੋਲੀ ਜਾਣ ਡੇ।
ਮੈਂ ਤੇ ਸੂਟ ਸੀਪਣੇ ਘੜੀ ਕੀ ਦੇਣ ਗਈ ਆ, ਉਹਨੇ ਚੱਲ ਵਿਚਾਰੀ ਨੇ ਚਾਹ ਚੂ ਬਣਾ ਲਈ ਹੈ। ਤੇ ਤੂੰ
ਤੁਹਾਨੂੰ ਪਿੰਦਰ ਨੀ ਸੂਟ ਸੀ ਕੇ ਦਿੰਦੀ?
ਪਿੰਦਰ ਮੈਂ ਨੀ ਸੀ ਕੇ ਦਿੰਦੀ ਆ ਨਾ, ਪਿੰਦਰ ਦੀ ਜਿੰਨੀ ਸਵਾਈ ਮੇਰੇ ਕੋਲ ਨੀ ਦਿੱਤੀ ਜਾਣੀ।
ਤੇ ਪੀਂਘਾਂ ਨਾਲ ਪੀਂਘਾਂ ਪਾ ਕੇ ਤੇ ਬੜੀ ਬਹਿਨੀ ਆ ਉਹਦੇ ਨਾਲ ਜਾ ਜਾ ਕੇ।
ਨਹੀਂ ਭੈਣਾ, ਉਹ ਤੇ ਤਰਪਾਈ ਦੇ ਪੈਸੇ ਵੀ ਨਾ ਛੱਡੇ ਮੇਰੇ ਕੋਲੋਂ।
ਤੇ ਫਿਰ ਤੇਰੇ ਲਾਗੇ ਜਾ ਕੇ ਬਹਿਣ ਦਾ ਕੀ ਫਾਇਦਾ ਜੇ ਤੈਨੂੰ ਤਰਪਾਈ ਵੀ ਨੀ ਕਰਕੇ ਦਿੰਦੀ ਤੇ। ਓਦਾਂ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੀਆਂ ਜਾ ਜਾ ਕੇ।
ਤੁਹਾਡੇ ਭੈਣੇ ਹੁਣ ਮੈਂ ਉਹਦੇ ਨਾਲ ਨਾ ਬਣਾ ਕੇ ਰੱਖਾਂ ਹਨਾ, ਕਿ ਗੁਆਂਢ ਗੁਆਂਢ ਚ ਕਿਸੇ ਨਾਲ ਤੇ ਮੈਨੂੰ ਬਣਾ ਕੇ ਰੱਖਣ ਦੋ।
ਤੇ ਬਣਾਈ ਦਾ ਫਾਇਦਾ ਵੀ ਲਈਦਾ ਨਾ, ਜੇ ਬਣਾ ਕੇ ਰੱਖੀਏ ਤੇ ਥੋੜਾ ਬਹੁਤਾ ਫਾਇਦਾ ਵੀ ਲੱਲੀਦਾ।
ਨਾਲੇ ਘਰ ਦੀ ਘਰ ਹਨਾ, ਉੱਥੇ ਹੁਣ ਭਾਜੀ ਨੂੰ ਨਾਲ ਲੈ ਕੇ ਗਈ ਆ, ਨਾਲੇ ਟਾਈਮ ਤੇਰਾ ਭੱਜਾ, ਨਾਲੇ ਤੇਲ ਬਲਿਆ ਹਨਾ, ਆਹ ਤੇ ਘਰ ਵਾ।
ਹਾਂ।
ਇਹਨਾਂ ਕੀ ਮੇਲਾ ਲਾਇਆ ਨਹਿਰ ਤੇ, ਕੀ ਕਾਂਡੀਆਂ? ਭੈਣ ਨੂੰ ਆਵਾਜ਼ ਮਾਰਦਾ ਵਾਂ। ਭੈਣ
ਭੈਣਾ, ਸਾਡਾ ਤੇਲ ਨੀ ਬਲਦਾ, ਸਾਡੀ ਬੱਤੀ ਬਲਦੀ।
ਤੇ ਉਹਦਾ ਬਿੱਲ ਨੀ ਦੇਣਾ?
ਆ ਤੈਨੂੰ ਆਵਾਜ਼ਾਂ ਮਾਰਨ ਡਿਆ ਮੰਨਾ ਵਿਚਾਰਾ, ਜਾ
ਆਇਆ।
ਚੰਗਾ ਸੰਦੀਪ, ਮੈਂ ਫਿਰ ਚੱਲੀ ਆਂ।
ਕੰਮ ਕਰ ਜਾ ਕੇ, ਤੂੰ ਵੀ ਵਿਹਲੀ ਤੇ ਇਹ ਵੀ ਵਿਹਲੀ।
ਵਿਹਲੀ ਨੀ, ਮੈਂ ਕੰਮ ਕਰਕੇ ਆਈ ਆ, ਕੋਈ ਮੇਰੇ ਵੀਰ ਨੂੰ ਕੰਮ ਚੇਤੇ ਆ ਗਿਆ ਹੋਣਾ, ਮੈਂ ਜਾ ਕੇ ਸੁਣ ਲੈਂਦੀ ਆ।
ਆ ਤਾਈਆਂ ਆਵਾਜ਼ਾਂ ਪੈਣੀਆਂ, ਜਾ ਜਾ ਤੂੰ ਤੁਰੀ ਜਾ।
ਚੱਲੀ ਆ ਭੈਣੇ।
ਆ ਜਾਓ, ਅਸੀਂ ਵੀ ਚੱਲੀਏ।
ਨੀ ਉਹ ਤੇ ਆਪ ਆਪਣੇ ਸਹੁਰੇ ਘਰੋਂ ਆਈ ਐ, ਤੇ ਨਾਲੇ ਉਹ ਤੈਨੂੰ ਸਿੱਖ ਮੱਤ ਦਊਗੀ ਉਲਟੀ ਸਿੱਧੀ।
ਉਲਟੀ ਸਿੱਧੀ ਸਿੱਖ ਮੱਤ ਕੀ ਦੇਣੀ ਆ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਜੋ ਤੇਰੇ ਦਿਲ 'ਚ ਆ ਉਹੀ ਮੈਨੂੰ ਉਹ ਕਹਿਣ ਡਈ ਸੀ।
ਨੀ ਕੀ?
ਉਹ ਤੇ ਮੈਨੂੰ ਕਹਿਣ ਡਈ ਸੀ ਵੀ ਮੰਨੇ ਵੱਲ ਤੇਰਾ ਰਿਸ਼ਤਾ ਕਰਾਉਣਾ ਵਾ, ਤੁਸੀਂ ਲੱਗਦਾ ਸਲਾਹ ਕੀਤੀ ਆ।
ਹੈਂ, ਏਦਾਂ ਕਿਹਾ ਰਾਣੀ ਨੇ?
ਤੇ ਹੋਰ ਕੀ ਆ।
ਨੀ ਫੇਰ ਭਾਵੇਂ ਨਾ ਰੋਜ਼ ਜਾਇਆ ਕਰ, ਰੋਜ਼ ਗੇੜੇ ਤੇ ਗੇੜੇ ਮਾਰਿਆ ਕਰ।
ਚਾਹ ਦੀਦੀ ਇੰਨੀ ਛੇਤੀ ਤੇ ਗਿਰ ਗਿਰ ਵੀ ਨੀ ਰੰਗ ਬਦਲਦਾ ਜਿੰਨੀ ਛੇਤੀ ਤੂੰ ਬਦਲ ਲੈਨੀ ਆ।
ਨਹੀਂ ਮੇਰੀ ਗੱਲ ਸੁਣ, ਹੈ ਭਾਵੇਂ ਉਹ ਜਿੱਦਾਂ ਮਰਜ਼ੀ ਮੰਨਾ, ਪਰ ਸੌਖੇ ਬੜੇ ਆ ਘਰੋਂ, ਪੈਸਾ ਧੇਲਾ ਖੁੱਲਾ ਵਾ ਉਹਨਾਂ ਦੇ ਕੋਲ। ਮੈਂ ਹੋਰ ਕੀ ਚਾਹੁੰਦੀ, ਮੈਂ ਇਹ ਤੇ ਚਾਹੁੰਦੀ ਆ ਕਿ ਤੇਰਾ ਰਿਸ਼ਤਾ ਚਲ ਉਹਦੇ ਨਾਲ ਹੀ ਹੋ ਜੇ ਮੰਨੇ ਦੇ, ਵਧੀਆ ਹੋਊਗਾ।
ਵਧੀਆ ਕੀ ਦੀਦੀ ਇਹ 'ਚ?
ਕਿਉਂ ਵਧੀਆ ਕੀ ਨੀ ਮੰਨੇ ਵੱਲ? ਨਾ ਤੇਰੀ ਕੋਈ ਦਰਾਣੀ, ਨਾ ਤੇਰੀ ਕੋਈ ਜਠਾਣੀ, ਨਾ ਤੇਰੀ ਸੱਸ।
ਕਿਉਂ ਜਠਾਣੀ ਕਿਉਂ ਨੀ? ਉਹ ਪਿੰਦਰ ਦੀ ਜਠਾਣੀ ਆ।
ਨੀ ਉਹ ਕਿਹੜੀ ਸੱਜੇ ਪੱਟੋਂ ਆ?
ਲੈ ਹੁਣ ਜਿੱਦਾਂ ਮਰਜ਼ੀ ਆ, ਉਹਨਾਂ ਦੇ ਘਰ 'ਚ ਉਹ ਭਾਬੀ ਆ ਉਹਦੀ ਤੇ ਮੇਰੀ ਜਠਾਣੀ ਲੱਗੀ।
ਪਰ ਮੇਰੀ ਗੱਲ ਸੁਣ, ਉਹ ਕਿਹੜੀ ਆ ਸਾਡੀ ਸਖੀ ਲੱਗਣੀ? ਨਾਲੇ ਮੇਰੀ ਗੱਲ ਸੁਣ, ਨਨਾਣ ਆ ਤੇਰੀ ਇੱਕ, ਨਨਾਣ ਨੂੰ ਸਹੁਰੇ ਘੱਲ ਦਾਂਗੀ, ਰਾਜ ਕਰੇਂਗੀ ਤੂੰ ਰਾਜ ਉਹਨਾਂ ਦੇ ਘਰ ਆਣ ਕੇ। ਨਾਲੇ ਭੈਣਾ ਮੇਰੀ ਗੱਲ ਸੁਣ ਲੈ ਇੱਕ, ਜੇ ਤੈਨੂੰ ਦੂਰ ਕਿਤੇ ਵਿਆਹ ਤਾ ਨਾ ਮੇਰੇ ਕੋ ਆਇਆ ਜਾਇਆ ਜਾਣਾ ਹੈ, ਮੇਰੀ ਸੱਸ ਘਰੇ ਬਿਮਾਰ ਆ, ਠੀਕ ਹੈ ਨਾ? ਤੇ ਸਾਡੇ ਕੋਲ ਐਕਟਿਵਾ ਵੀ ਚਾਰਜ ਵਾਲੀ ਹੈ, ਸਾਡੀ ਲਾਗੇ ਚਾਗੇ ਹੀ ਜਾਂਦੀ ਹੈ, ਸਾਡੀ ਦੂਰ ਨਹੀਂ ਕਿਤੇ ਵੀ ਜਾਣੀ। ਵੈਸੇ ਵੀ ਡੈਡੀ ਦਾ ਕੀ ਪਤਾ ਤੈਨੂੰ ਕਿੱਥੇ ਵਿਆਹ ਦੇਣਾ। ਮੈਂ ਤੇ ਇਹੋ ਚਾਹੁੰਨੀ ਆ ਮੇਰੇ ਲਾਗੇ ਆ ਜਾਏਂਗੀ ਨਾ ਤੇ ਮੈਨੂੰ ਵੀ ਸੁੱਖ ਹੋ ਜਾਊਗਾ, ਨਾਲੇ ਮੈਂ ਤੇਰੇ ਘਰ ਕਿਹੜਾ ਰੋਜ਼ ਰੋਜ਼ ਤੁਰਿਆ ਕਰਨਾ ਵਾ।
ਓਦਾਂ ਜਿੱਦਾਂ ਮਰਜ਼ੀ ਦੀਦੀ, ਹਰ ਗੱਲ 'ਚ ਤੂੰ ਆਪਣਾ ਫਾਇਦਾ ਸੋਚਣਾ ਹੀ ਸੋਚਣਾ ਵਾ।
ਭੈਣਾ ਤੂੰ ਮੇਰੀ ਭੈਣ ਆ ਤੇ ਮੈਂ ਤੇਰੇ ਬਾਰੇ ਸੋਚੂੰਗੀ ਤੇ ਹੋਰ ਕਿਹਦੇ ਬਾਰੇ ਸੋਚਣਾ ਵਾ?
ਤੇ ਹੁਣ ਤੇ ਤੇਰੀ ਪਿੰਦਰ ਨਾਲ ਬੜੀ ਸੁਲਾਹ ਵਾ, ਮਿੰਟ ਮਿੰਟ ਤੂੰ ਉੱਧਰ ਜਾਨੀ ਆ, ਫਿਰ ਤੂੰ ਮੇਰੇ ਵੱਲ ਆਇਆ ਕਰੇਂਗੀ ਕਿ ਉੱਧਰ ਜਾਇਆ ਕਰੇਂਗੀ?
ਨਹੀਂ ਉਧਰ ਮੈਂ ਘੱਟ ਕਰ ਦੂੰ, ਤੇਰੇ ਵੱਲ ਹੀ ਆਇਆ ਜਾਇਆ ਕਰਨਾ, ਮੈਂ ਮੁੜ ਕੇ ਕਿਹਦੇ ਵੱਲ ਆਇਆ ਜਾਇਆ ਕਰਨਾ ਵਾ? ਤੂੰ ਵੀ ਹੱਦ ਕਰਦੀ ਭੈਣੇ ਮੇਰੀਏ।
ਤੇ ਜੇ ਮੈਂ ਚਾਰ ਦਿਨ ਇੱਥੇ ਆ ਗਈ ਆ, ਇੱਥੇ ਤੇ ਤੂੰ ਮੈਨੂੰ ਖਲੋਣ ਨੀ ਦੇਣ ਡਈ। ਜੇ ਮੈਂ ਘੜੀ ਕੁ ਦੀਦੀ ਵੱਲ ਚੱਲ ਜਾ ਤੇ ਮੈਨੂੰ ਖਾਣ ਪੈਣੀ ਆ, ਤੇ ਮੈਂ ਬਾਅਦ ਚ ਸਾਰੀ ਉਮਰ ਲਿਆ ਕੇ ਦੱਸ ਕੀ ਕਰੇਂਗੀ?
ਨਹੀਂ ਹੁਣ ਤੂੰ ਭਾਵੇਂ ਮਿੰਟ ਮਿੰਟ ਤੇ ਜਾਇਆ ਕਰ, ਹੁਣ ਡੇਲੀ ਜਾਇਆ ਕਰ ਉਹਨਾਂ ਦੇ ਘਰ, ਠੀਕ ਹੈ ਨਾ?
ਉਹ ਤਾਂ ਦੀਦੀ ਤੂੰ ਹੈ ਬੜੀ ਚਲਾਕ ਆ।
ਨਹੀਂ ਜੇ ਚਲਾਕ ਨਾ ਹੁੰਦੀ ਤੇ ਇੱਥੇ ਹੀ ਆਉਂਦੀ? ਦੱਸ ਹਾਂ ਮੈਨੂੰ, ਮੈਨੂੰ ਮੇਰਾ ਪਿਓ ਇੱਥੇ ਵੀ ਆਉਂਦਾ।
ਭਾਈ ਆ ਵਿਚਾਰਾ ਸੱਚਾ ਹੀ ਰੋਂਦਾ ਓਦਾਂ।
ਤੂੰ ਭਾਈਏ ਦੀ ਫਿਕਰ ਘੱਟ ਕਰਿਆ ਕਰ, ਠੀਕ ਹੈ ਨਾ?
ਚੱਲ ਆ ਜਾ ਫਿਰ, ਹੁਣ ਰੋਟੀ ਪਾਣੀ ਤਾਂ ਨੀ ਕਰਨਾ?
ਰੋਟੀ ਪਾਣੀ ਤਾਂ ਤੂੰ ਕਰ ਦਿੱਤਾ ਹੋਣਾ।
ਕਿਉਂ ਤੈਨੂੰ ਉਹ ਤੈਨੂੰ ਉਹਨਾਂ ਦੇ ਨੀ ਖਵਾਲਣਾ ਬਾਅਦ ਚ ਜਿੱਧਰ ਕਰਾਉਣ ਡਈ ਆ, ਆ ਜਾ ਆਪ ਹੀ ਕਰਨਾ।
ਭੈਣ ਉੱਥੇ ਕਾਂਡੇ ਹੀ
ਉੱਥੇ ਕੁਝ ਨੀ, ਮੈਂ ਤੇ ਏਦਾਂ ਹੀ ਚੱਲ ਗਈ ਸੀ ਸੈਰ ਕਰਨ ਸੰਦੀਪ ਦੇ ਨਾਲ।
ਤੇ ਮੈਂ ਕਿਹਾ ਭਾਬੀ ਨਾਲ ਲੜਨ ਨੇ ਅਮਰੋ ਨਾਲ। ਤੇ ਮੈਂ
ਨਹੀਂ ਨਹੀਂ, ਲੜਨ ਨਹੀਂ ਡਈ।
ਉਹ ਮੈਂ ਕਿਹਾ ਨਹਿਰ ਤੇ ਬੁਰੇ ਲੱਗੀਦਾ ਵਾ ਨਾਲੇ।
ਨਾ ਨਾ, ਲੜਨਾ ਕਿਉਂ ਸੀ?
ਚੱਲ ਤੁਸੀਂ ਤੇ ਨਹੀਂ ਲੜਨਾ, ਉਹਦਾ ਨਹੀਂ ਨਾ ਪਤਾ ਜ਼ਬਾਨ ਦਾ ਕੀ ਬੋਲਣਾ ਨੇ।
ਮੈਂ ਅੱਗੇ ਉਹਨੂੰ ਕਹਿਣ ਡਈ ਸੀ, ਕਹਿੰਦੀ ਕਿ ਮੈਂ ਸੂਟ ਸੀਨੇ ਦੇਣ ਗਈ, ਤੇ ਮੈਂ ਕਿਹਾ ਉਹਦੇ ਨਾਲ ਪਿੰਦਰ ਨਾਲ ਤੇ ਤੇਰੀ ਇੰਨੀ ਬਣਦੀ ਆ ਤੇ ਉਹਦੇ ਕੋਲ ਸਵਾ ਲੈਣੇ ਸੀ ਸੂਟ।
ਹਾਂ। ਹਾਂ। ਆਹ ਆ ਨਾ ਘਰ ਚ ਦਰਜੀ ਹੈਗਾ ਤੇ
ਕਹਿੰਦੀ ਨਾ, ਮੈਨੂੰ ਸੀ ਕੇ ਨੀ ਦਿੰਦੀ।
ਉਹਦੀ ਬਾਂਦੀ ਤੇ ਬਥੇਰੀ ਉਹਨਾਂ।
ਮੈਂ ਵੀ ਇਹੀ ਗੱਲ ਕਹੀ, ਮੈਂ ਕਿਹਾ ਬਣਦੀ ਤੇ ਤੇਰੀ ਬਥੇਰੀ ਆ ਉਹਦੇ ਨਾਲ।
ਉਹ ਕੰਜੂਸ ਬੜੀ, ਸਵਾਈ ਸਵਾਈ ਨੀ ਦਿੰਦੀ ਨੀ।
ਆਹੋ, ਕੀ ਪਤਾ।
ਉਹ ਮਨਪ੍ਰੀਤ ਕੱਲੀ ਵਿਚਾਰੀ, ਉਹ ਕਹਿਣੀ ਮੇਰਾ ਦਿਲ ਨੀ ਲੱਗਣਾ।
ਕਿਉਂ, ਉਹਦਾ ਕਿਉਂ ਨੀ ਦਿਲ ਲੱਗਣ ਡਿਆ?
ਤੇ ਮੈਂ ਕਿਹਾ ਭੈਣ ਨੂੰ ਆਵਾਜ਼ ਮਾਰਦਾ ਲੱਗੇ ਬਹਿ ਤੇ।
ਮੈਂ ਉਹਦੇ ਲਾਗੋਂ ਗਈ ਆ, ਤੈਨੂੰ ਬੜਾ ਕਹਿਣ ਡਈ ਆ ਦਿਲ ਨੀ ਲੱਗਣ ਡਿਆ ਉਹਦਾ।
ਚੱਲ ਵਿਚਾਰੀ ਕੱਲੀ ਆ, ਉਹ ਨਿਰ ਭਾਬੀ ਗਈ ਆ ਕਿਤੇ ਦੁਕਾਨ ਤੇ ਗਈ ਆ ਉਹਦੀ।
ਆਹੋ, ਸਵੇਰੇ ਚੱਲ ਜਾਂਦੀ, ਸ਼ਾਮੀ ਆਂਦੀ ਆ। ਭੈਣ ਸੱਦ ਲਈ ਆ ਤੇ ਉਹਦੇ ਲਾਗੇ ਰਹੇ ਹਾਂ ਹੁਣ।
ਚੱਲ ਫਿਰ ਕੀ ਆ ਭੈਣ, ਉਹ ਆਪਣੇ ਘਰ ਚ ਹੀ ਆ, ਫਿਰ ਕੀ ਆ।
ਚੱਲ ਵੇਖਨੀ ਆ, ਪੁੱਛਨੀ ਆ ਕੀ ਕਹਿੰਦੀ ਆ।
ਹਾਂਜੀ ਹਾਂਜੀ ਮੰਮਾ। ਹਾਂ ਚਲੋ ਠੀਕ ਆ ਫਿਰ, ਬਾਏ। ਸੌਂ ਜਿਓ ਹੁਣ ਤੁਸੀਂ, ਚੰਗਾ। ਚੰਗਾ। ਰਾਣੀ ਦੀਦੀ, ਤੁਸੀਂ ਕਿੱਥੇ ਚਲੇ ਗਏ ਸੀਗੇ?
ਮੈਂ ਤੇ ਓਦਾਂ ਹੀ ਇੱਧਰ ਨੂੰ ਘੁੰਮਣ ਗਈ ਸੀ ਬਾਹਰ ਥੋੜਾ ਜਿਹਾ।
ਅੱਛਾ, ਮੈਂ ਤੁਹਾਨੂੰ ਵੇਖਣ ਡਈ, ਮੇਰਾ ਨਾ ਜੀ ਜਿਹਾ ਨਹੀਂ ਲੱਗਣ ਡਿਆ ਤੇ ਮੈਂ ਇੱਥੇ ਬਾਹਰ ਨਿਕਲੀ ਤੇ ਮੈਂ ਪੁੱਛਿਆ ਮਨਜੋਤ ਨੂੰ ਤੇ ਕਹਿੰਦੇ ਵੀ ਉਹ ਦੀਦੀ ਤੇ ਬਾਹਰ ਗਏ ਆ ਘੁੰਮਣ।
ਜੀ ਕਿਉਂ ਨੀ ਲੱਗਣ ਡਿਆ?
ਦੀਦੀ ਚਲ ਗਏ ਨਾ ਬੁਟੀਕ ਤੇ, ਤੇ ਮੈਨੂੰ ਪਤਾ ਨੀ ਕਿਉਂ ਕੱਲਾ ਕੱਲਾ ਜਿਹਾ ਹੀ ਲੱਗਿਆ।
ਤੈਨੂੰ ਕਹਿਣਾ ਸੀ ਨਾ ਜਾ, ਹੁਣ ਸ਼ਾਮ ਪਈ ਆ ਤੇ ਚੱਲ ਗਈ ਆ ਉਹ।
ਉਹ ਦੀਦੀ ਮੈਂ ਸੂਟ ਨਹੀਂ ਨਾ ਲਿਆਂਦੇ ਤੇ ਮੈਂ ਫਿਰ ਦੀਦੀ ਨੂੰ ਮੰਮੀ ਉਹਨਾਂ ਨੇ ਪੈਸੇ ਪਾਤੇ ਸੀਗੇ ਉੱਥੋਂ, ਤੇ ਦੀਦੀ ਨੇ ਇੱਥੋਂ ਲੈ ਕੇ ਨਾ ਸਟਿਚ ਕਰਨੇ ਸੀਗੇ, ਤੇ ਉਹ ਫਿਰ ਬੁਟੀਕ 'ਚ ਹੀ ਪਏ ਸੀਗੇ।
ਹੂੰ। ਹੂੰ। ਅੱਛਾ।
ਕਹਿੰਦੇ, ਮੈਂ ਕਿਹਾ ਚੱਲ ਲੈ ਆਉਂਗੀ ਲੈ ਆਉਂਗੀ ਤੇ ਲਿਆਂਦੇ ਨੀ ਉਹਨਾਂ ਨੇ ਘਰੇ।
ਅੱਛਾ, ਤੇ ਇਹ ਹੁਣ ਦੀਦੀ ਭਾਬੀ ਦਾ ਪਾਇਆ?
ਹਾਂ। ਹਾਂਜੀ, ਉਹਨਾਂ ਦਾ ਪਾਇਆ ਆ ਗਿਆ ਵੇਖੋ।
ਹੂੰ।
ਓਦਾਂ ਤਾਂ ਮੈਂ ਦੀਦੀ ਨਾਲ ਥੋੜਾ ਹੈਲਥੀ ਆ।
ਹੂੰ।
ਹੂੰ।
ਤਾਂ ਹੀ ਮੈਂ ਕਿਹਾ ਪੁਰਾਣਾ ਜਿਹਾ ਲੱਗਣ ਡਿਆ ਆ ਤੇ ਉਹਦਾ ਪਾਇਆ ਆ।
ਆਹੋ, ਕਹਿਣ ਡਈ ਸੀ ਪੁਰਾਣਾ ਵਾ ਤੇ ਮੈਂ ਕਿਹਾ ਚੱਲ ਕੋਈ ਗੱਲ ਨੀ, ਭੈਣਾਂ ਭੈਣਾਂ ਪਾ ਹੀ ਲੈਂਦੀਆਂ ਇੱਕ ਦੂਜੇ ਦਾ, ਫਿਰ ਕੀ ਆ ਹਨਾ।
ਆਹੋ, ਪਾ ਹੀ ਲੈਂਦੀ ਆ ਚੱਲ।
ਹਾਂਜੀ।
ਹੂੰ। ਤੇ ਪਹਿਲੇ ਪਹਿਲੇ ਤੋਂ ਦੇਣ ਆਈ ਸੀ ਸੂਟ?
ਹਾਂ, ਆ ਜਾਓ ਫਿਰ। ਨਹੀਂ ਨਹੀਂ ਦੀਦੀ, ਪੈਸੇ ਤੇ ਮੰਮੀ ਡੈਡੀ ਨੇ ਭੇਜੇ ਸੀਗੇ ਨਾ ਦੀਦੀ ਨੂੰ ਪਹਿਲਾਂ ਹੀ।
ਅੱਛਾ।
ਹਾਂਜੀ।
ਠੀਕ ਹੈ, ਤੇ ਕਦੋਂ ਆਉਣਾ ਮੰਮੀ ਡੈਡੀ ਉਹਨਾਂ ਨੇ?
ਹਾਂ। ਮੰਮੀ ਡੈਡੀ ਉਹਨਾਂ ਨੂੰ ਤੇ ਜੇ ਟਾਈਮ ਲੱਗ ਹੀ ਜਾਣਾ ਫਿਰ, ਤੁਹਾਨੂੰ ਪਤਾ ਨਾ ਟਵਿੰਸ ਬੇਬੀ ਹੋਏ ਸੀਗੇ ਭਾਬੀ ਦੇ, ਦੱਸਿਆ ਨੀ ਦੀਦੀ ਨੇ?
ਅੱਛਾ। ਹਾਂ, ਪਿੱਛੇ ਜੀ ਦੱਸਿਆ ਸੀ ਮੈਨੂੰ।
ਹਾਂਜੀ, ਤੇ ਉਸੇ ਕਰਕੇ ਫਿਰ ਔਖਾ ਹੀ ਹੋ ਜਾਂਦਾ ਵਾ ਨਾ ਉਹਨਾਂ ਦਾ।
ਠੀਕ ਹੈ। ਆਹੋ, ਚੱਲ ਫਿਰ ਉਹਨਾਂ ਨੇ ਫਿਰ ਰਹਿਣਾ ਵਾ।
ਹਾਂਜੀ। ਇੱਕ ਤੇ ਬੇਬੀ ਬੜਾ ਹੈਲਥੀ ਸੀਗਾ ਤੇ ਇੱਕ ਜਿਹੜਾ ਨਾ ਉਹ ਵੀਕ ਵਾ।
ਅੱਛਾ।
ਹਾਂਜੀ, ਤੇ ਉਹਨੂੰ ਫਿਰ ਜ਼ਿਆਦਾ ਕੇਅਰ ਦੀ ਲੋੜ ਹੁੰਦੀ ਆ। ਤੇ ਫਿਰ ਮੰਮੀ ਕਹਿੰਦੇ ਵੀ ਚੱਲ ਹਨਾ ਪਹਿਲਾਂ ਬੱਚਿਆਂ ਬੱਚੇ ਆ, ਹੁਣ ਤੂੰ ਤੇ ਪਾਲੀ ਗਈ ਆ।
ਹੂੰ ਹੂੰ। ਆਹੋ, ਇਹ ਤੇ ਗੱਲ ਹੈਗੀ।
ਹਾਂਜੀ, ਤੇ ਨਾਲੇ ਮੈਂ ਤੇ ਫਿਰ ਸ਼ੁਰੂ ਤੋਂ ਹੀ ਪੀਜੀ ਵਿੱਚ ਹੀ ਰਹੀ ਸੀਗੀ, ਹੋਸਟਲ ਜਾਂ ਪੀਜੀ, ਤੇ ਮੈਨੂੰ ਫਿਰ ਐਡਾ ਔਖਾ ਵੀ ਨਹੀਂ ਸੀ ਲੱਗਦਾ।
ਆਹ। ਹੂੰ, ਆਹੋ, ਚੱਲ ਇੱਥੇ ਵੀ ਦੀਦੀ ਕੱਲੀ ਆ ਤੇਰੇ, ਇੱਥੇ ਵੀ ਤੂੰ ਰਹਿ ਹੀ ਲੈਨੀ ਆ।
ਹਾਂਜੀ। ਹਾਂਜੀ, ਨਾਲੇ ਮੰਮੀ ਹੋਣਾਂ ਨੂੰ ਬੜਾ ਵਿਸ਼ਵਾਸ ਵਾ ਵੀ ਚਲੋ ਇੱਥੇ ਕੋਈ ਹੈ ਨੀ ਮੇਰ ਤੇਰ ਜੀ, ਤੇ ਤਾਂ ਕਰਕੇ ਫਿਰ ਉਹ ਕਹਿੰਦੇ ਵੀ ਜਾ ਤੂੰ ਪਿੰਦਰ ਦੀਦੀ ਕੋਈ ਜਾ ਆ।
ਹੂੰ। ਹੂੰ ਹੂੰ। ਆਹੋ, ਤੇਰਾ ਬਥੇਰਾ ਕਰਦੀ ਆ ਇਹ।
ਹਾਂਜੀ।
ਹੂੰ।
ਹਾਂ, ਚਲੋ ਆ ਜਾਓ ਫਿਰ, ਬੈਠ ਇੱਥੇ ਬਹਿ ਜਾਓ ਗੱਲਾਂ।
ਠੀਕ। ਨਹੀਂ, ਮੈਂ ਅੰਦਰ ਮੈਨੂੰ ਕੰਮ ਹੈ ਥੋੜਾ, ਮੈਂ ਕੰਮ ਕਰ ਲਵਾਂ।
ਅੱਛਾ, ਠੀਕ ਜੇ।
ਹੂੰ, ਮੈਂ ਕੱਪੜੇ ਧੋਣੇ ਪਾਉਣੇ ਸੀ ਮਸ਼ੀਨ 'ਚ, ਮੈਂ ਕਿਹਾ ਚਲੋ ਪਾ ਲਵਾਂ।
ਹਾਂ, ਤੇ ਤੁਸੀਂ ਸਵੇਰੇ ਧੋ ਲੈਂਦੇ, ਹੁਣ ਤੇ ਸ਼ਾਮਾਂ ਹੀ ਪੈ ਚੱਲੀਆਂ।
ਕੋਈ ਨੀ, ਹੁਣ ਮੈਂ ਪਾ ਲੈਣੇ ਆ, ਫਿਰ ਕੱਢ ਲੈਣੇ ਆ ਤੇ ਫਿਰ ਮੈਂ ਬਾਅਦ ਚ ਸਵੇਰੇ ਸੁੱਕ ਜਾਂਦੇ ਆ ਛੇਤੀ।
ਅੱਛਾ, ਠੀਕ ਜੇ।
ਹਾਂ।
ਠੀਕ ਹੈ। ਦੱਸ ਕੱਪੜੇ ਧੋਣੇ ਆ, ਬੰਦਾ ਸਵੇਰੇ ਧੋ ਲੈਂਦਾ। ਪਤਾ ਨੀ ਕਿਉਂ ਦੀਦੀ ਬੜੀ ਰੂਡ ਰੂਡ ਜੀ ਹੋ ਗਈ ਹੈ, ਪਹਿਲਾਂ ਤਾਂ ਬੜੇ ਚੰਗੇ ਸੀਗੇ। ਚੱਲ ਕੋਈ ਗੱਲ ਨੀ, ਮੈਂ ਵੀ ਅੰਦਰ ਹੀ ਚਲੇ ਜਾਂਦੀ।